ਲੇਖਕ ਦੇ ਬੋਲ ਕੇਵਲ ਬੋਲ ਨਹੀਂ ਹੁੰਦੇ, ਲੇਖਕ ਦੇ ਬੋਲ ਕੇਵਲ ਬੋਲ ਨਹੀਂ ਹੁੰਦੇ, ਕਈਆਂ ਦਿਲਾਂ ਦੇ ਜਜ਼ਬਾਤ ਹੁੰਦੇ ਨੇ, ਕਈਆਂ ਦਿਲਾਂ ਦੇ ਜਜ਼ਬਾਤ ਹੁੰਦੇ ਨੇ। ਚੰਗੇ ਬੋਲਾਂ ਦਾ ਮਿਲ ਜਾਣਾ ਵੀ, ਚੰਗੇ ਬੋਲਾਂ ਦਾ ਮਿਲ ਜਾਣਾ ਵੀ, ਲੇਖਕ ਲਈ ਤਾਂ ਸੌਗਾਤ ਹੁੰਦੇ ਨੇ, ਲੇਖਕ ਲਈ ਤਾਂ ਸੌਗਾਤ ਹੁੰਦੇ ਨੇ। ਬੋਲ ਹੀ ਦਿਲਾਂ ਨੂੰ ਦਿੰਦੇ ਨੇ ਦਿਲਾਸਾ, ਬੋਲ ਹੀ ਦਿਲਾਂ ਨੂੰ ਦਿੰਦੇ ਨੇ ਦਿਲਾਸਾ, ਕਿਤੇ ਮਚਾਉਂਦੇ ਖੁਰਾਪਾਤ ਹੁੰਦੇ ਨੇ, ਕਿਤੇ ਮਚਾਉਂਦੇ ਖੁਰਾਪਾਤ ਹੁੰਦੇ ਨੇ। ਬੋਲਾਂ ਰਾਹੀਂ ਹੀ ਜੁੜਦੇ ਨੇ ਨਵੇਂ ਰਿਸ਼ਤੇ, ਬੋਲਾਂ ਰਾਹੀਂ ਹੀ ਜੁੜਦੇ ਨੇ ਨਵੇਂ ਰਿਸ਼ਤੇ, ਬੋਲ ਹੀ ਦੱਸਦੇ ਔਕਾਤ ਹੁੰਦੇ ਨੇ, ਬੋਲ ਹੀ ਦੱਸਦੇ ਔਕਾਤ ਹੁੰਦੇ ਨੇ। ਚੰਗੇ ਬੋਲਾਂ ਦੀ ਜੋ ਨਹੀਂ ਕਦਰ ਕਰਦੇ, ਚੰਗੇ ਬੋਲਾਂ ਦੀ ਜੋ ਨਹੀਂ ਕਦਰ ਕਰਦੇ, ਉਹ ਜ਼ਿੰਦਗੀ ਭਰ ਹੀ ਹਤਾਸ਼ ਹੁੰਦੇ ਨੇ, ਉਹ ਜ਼ਿੰਦਗੀ ਭਰ ਹੀ ਹਤਾਸ਼ ਹੁੰਦੇ ਨੇ। ਚੰਗੇ ਬੋਲ ਸਿਰਜਦੇ ਨੇ ਸਮਾਜ ਚੰਗਾ, ਚੰਗੇ ਬੋਲ ਸਿਰਜਦੇ ਨੇ ਸਮਾਜ ਚੰਗਾ, ਬੋਲ ਹੀ ਬਣਦੇ ਫੌਲਾਦ ਹੁੰਦੇ ਨੇ, ਬੋਲ ਹੀ ਬਣਦੇ ਫੌਲਾਦ ਹੁੰਦੇ ਨੇ। ਲੇਖਕ ਦੇ ਬੋਲ ਕੇਵਲ ਬੋਲ ਨਹੀਂ ਹੁੰਦੇ, ਕਈਆਂ ਦਿਲਾਂ ਦੇ ਜਜ਼ਬਾਤ ਹੁੰਦੇ ਨੇ, ਕਈਆਂ ਦਿਲਾਂ ਦੇ ਜਜ਼ਬਾਤ ਹੁੰਦੇ ਨੇ।